ਜੀ ਹੋਰ ਕੀ ਹਾਲ ਆ? ਤੇ ਬਈ ਅੱਜ ਆਪਾਂ ਬਾਜੀ ਤੇ ਆਏ ਆ ਨੂਰਪੁਰ ਕਿਰਪਾਲ ਕੇ। ਤੇ ਬਾਕੀ ਆਪਾਂ ਹਜੇ ਅੱਧੀ ਆਪਾਂ ਐਂਟਰੀ ਦੇਣੀ, ਅੱਧੀ ਦਿੱਤੀ ਹੋਈ ਆ। ਤੇ ਮੋਹਰਾਂ ਮੂਰਾਂ ਲਵਾਉਣੇ ਆ, ਬਾਕੀ ਤੁਹਾਨੂੰ ਅੱਗੇ ਦਿਖਾਉਣੇ ਆ। ਇਕੱਠ ਕੁੱਠ ਦਿਖਾਦੇ ਆ ਬਈ, ਵਾਹਵਾ ਆ ਕੇ ਜੁੜ ਗਿਆ। 71 ਕਬੂਤਰ ਉੱਡਣੇ ਆ, ਠੀਕ ਆ, ਟੋਟਲ। ਬਾਕੀ ਤੁਹਾਨੂੰ ਦਿਖਾ ਦਾਂਗੇ ਆਪਾਂ। ਵੀ ਆਪਾਂ ਨਾ ਹੁਣ ਮੋਹਰ ਲਵਾਉਣ ਚੱਲੇ ਆ, ਇੱਕ ਵਾਰੀ ਆਓ।
ਹਾਂਜੀ, 67 ਨੰਬਰ ਰਾਜੂ ਮੋਬਾਈਲ।
ਉਸਤਾਦ ਕਾਲਾ ਰਮਾਣਾ ਵੇਖੀ ਯਾਰ।
ਲਓ ਬਈ, ਆਪਾਂ ਮੋਹਰ ਲਵਾ ਲਿਆ ਇੱਕ ਵਾਰੀ, ਠੀਕ ਆ। ਇਕੱਠ ਦੇਖ ਲਓ, ਮੋਹਰਾਂ ਲੱਗੀ ਜਾਂਦੀਆਂ ਵਾ। ਬਾਕੀ ਜਦੋਂ ਓਲੇ ਲਾ ਕੇ ਉਦੋਂ ਦਿਖਾਉਣੇ ਤੁਹਾਨੂੰ। ਬਾਕੀ ਆ ਸਾਰੇ ਜਾਈ ਜਾਂਦੇ ਆ, ਠੀਕ ਆ। ਮੰਨ ਲਾ 50 ਕੁ ਕਬੂਤਰ ਹੋ ਗਏ, ਅੱਧੇ ਰਹਿੰਦੇ ਆ ਆਉਣ ਵਾਲੇ। ਸ਼ਾਇਦ 7 ਵਜੇ ਓਲੇ ਲੱਗਣੇ, ਇੱਕ ਵਾਰੀ ਦੇਖਦੇ ਆ ਆਪਾਂ। ਆਪਣਾ ਕਬੂਤਰ ਇੱਧਰ ਪਾਤਾ, ਆਪਾਂ ਪਿੰਜਰੇ 'ਚ ਵਾੜਤਾ ਇੱਕ ਵਾਰੀ ਆਣ ਕੇ। ਤੇ ਲਓ ਬਾਈ ਜੀ, ਇੱਧਰ ਓਲੇ ਲੱਗਣ ਵਾਲੇ ਆ, ਠੀਕ ਆ। ਉਹ ਜਾ ਵੜੇ ਪੈਲੀ 'ਚ। ਤੇ ਬਾਕੀ ਤੁਹਾਨੂੰ ਦਿਖਾਉਣੇ ਇੱਥੋਂ ਸਾਈਡ ਤੇ ਹੋਈ ਓਲੇ ਲਾਦੇ। ਆਪਾਂ ਥੋੜਾ ਜਿਹਾ ਠਹਿਰ ਕੇ ਲਾਉਣੇ ਓਲੇ, ਹਨਾ? ਹੈਂ?
ਗਿਣਤੀ ਕਰਨੀ ਉਹਨਾਂ ਨੇ, ਲੈ ਜਾ।
ਚਲੋ ਚੱਕ, ਐਂ ਲੈ ਜੇ ਤਾਂ ਖੋਲ
ਐਂ ਲੈ ਆ।
ਚਲੋ ਜੀ, ਆਓ ਚੱਲੀਏ।
ਓਏ ਰੋਲੀ ਜਾਨਾ ਥੱਲੇ ਯਾਰ।
ਕੋਈ ਨਹੀਂ, ਰੋਲਣ ਨੂੰ ਧੋ ਲਾਂਗੇ, ਆਇਆ। ਓਏ ਲਾਈ ਓਏ। ਚਲੋ। ਇੱਕ ਆ ਵੀ ਬਣਾਈ ਆਹ ਵਾਲੀ। ਪਿੰਜਰਾ।
ਭਾਈ ਮੈਂ ਮੋਹਰਾਂ ਸਾਰੇ ਵਾਪੇ ਗਿਣ ਕੇ
ਘੇਰਾ ਬਣਾਉਣਾ ਵੱਡਾ।
ਓਏ ਉਹਦਾ ਨਾਂ ਕੀ ਆ? ਸ਼ੋਰਾ। ਉਹ ਕਿੱਧਰ ਗਿਆ? ਡੱਡੀ ਕਿੱਧਰ ਗਿਆ? ਤੇ ਚਾਹ ਮੇਰੇ ਵਾਸਤੇ ਨਹੀਂ ਲੈ ਕੇ ਆਇਆ? ਲਿਆ, ਤੂੰ ਭੱਜ ਕੇ ਲੈ ਆ, ਉਹਨੂੰ ਵੀ ਦੇਣੀ ਆ।
ਭਰਨ ਨਹੀਂ ਦਿੰਦੇ ਯਾਰ, ਚਾਹ ਖਤਮ ਹੋ ਗਈ।
ਜਾ ਯਾਰ।
ਆ ਲੈ ਅੱਧੀ ਪੀ ਲਾ, ਪੀਣੀ ਅੱਧੀ ਦੇ।
ਲਿਆ ਫੜਾ ਚਾਹ।
ਦੇ ਦੀ ਥੋੜੀ।
ਉਹ ਆਪਣੇ ਵਾਲੇ ਦਾ ਵੇਖ ਨਹੀਂ।
ਕੱਪੜਾ ਲਾਹ ਦੇ।
ਨਹੀਂ ਨਹੀਂ।
ਉਹ ਦਿਖਾ।
ਲੈ ਮੈਂ ਬਣਾ ਕੇ ਲਿਆਵਾਂ।
ਸ਼ਾਟ ਐ ਬਣਾ ਲਈ, ਥੱਲੇ ਨੀਵੀਂ ਕਰਕੇ, ਨੀਵੀਂ।
ਰੋਜ਼ ਆ ਜਾਣ ਦੇ, ਆ ਜਾਣ ਦੇ, ਹਜੇ ਨਹੀਂ, ਹਜੇ ਨਹੀਂ।
ਘਰੇ ਬਹਿ ਕੇ ਟਾਈਮ ਪਾਸ ਕਰਦਾ ਜਾਂ ਨਿਕਲੀ ਨਾ ਬਾਹਰ ਸਟਰੈਪ ਤੋਂ ਬਿਨਾਂ। ਆਓ ਸਟਰੀਟਾਂ 'ਚ ਸਟਰੀਟਾਂ ਨੂੰ ਐ ਰੈਪ ਕਰਦਾ।
ਤੇ ਉਹਨੂੰ ਇੱਥੋਂ ਦੀ ਐ ਰਾਈ ਰਾਈ ਦਾ। ਆਓ ਕੱਲੇ ਕਹਿਰੇ ਨੇੜੇ ਤੇ ਸਵੇਰੇ ਮਿੱਤਰਾ, ਕੱਲੇ ਕਹਿਰੇ ਨੇੜੇ ਤੇ ਸਵੇਰੇ ਮਿੱਤਰਾ, ਵੀ ਟਾਊਨ ਵਿੱਚ ਕਿਤੇ ਨਹੀਂ ਹੋ ਜਾਈਦਾ। ਬੋਲੇ ਨੀ ਬੰਬੀ ਹਾਂ ਬੋਲੇ, ਜਦੋਂ ਦੀ ਕਲਮ ਚੋਂ ਪੰਨੇ ਚੱਕੀ ਆ, ਰਗੜ ਅੱਖ ਜਿੰਨਾ ਤੇ ਰੱਖੀ ਆ, ਕੱਲੇ ਹੀ ਫਿਰਦਾ ਸਭ ਨੂੰ ਧੱਕੀ ਨੀ ਬੰਬੀ ਹਾਂ ਬੋਲੇ, ਬੋਲੇ ਨੀ ਬੰਬੀ ਹਾਂ ਬੋਲੇ। ਆਓ ਜੰਗਲਾਂ 'ਚ ਪੈਂਦੀਆਂ ਨੀ ਵੋਟਾਂ ਮਿੱਠੀਏ, ਤੇ ਹਾਈ ਬਟਾਣਾ ਸ਼ੇਰ ਕਰੇ ਚੇਂਜ ਬੱਲੀਏ। ਡਿਵਾਈਡਰ ਤੂੰ ਛੱਡ ਆਈ ਜਿਹੜੀ ਉੱਤੇ ਨੀ ਆ, ਹਿੱਕਾਂ ਉੱਤੇ ਚਾੜ ਦੀਏ ਰੇਂਜ ਬੱਲੀਏ। ਆਓ ਕਾਟੇਜ ਤੇ ਕਲੇਸ਼ ਦੇ ਨੀ ਜਦੋਂ ਮਰਜੀ, ਭੱਜ ਭੱਜ ਪੈਣੇ ਨਹੀਂ ਉਹ ਨਾ ਕਰਦੇ। ਓ ਸਾਡਾ ਚੱਲਦਾ ਏ ਧੱਕਾ ਅਸੀਂ ਤਾਂ ਕਰਦੇ, ਚੱਲਦਾ ਏ ਧੱਕਾ ਅਸੀਂ ਤਾਂ ਕਰਦੇ, ਚੱਲਦਾ ਏ ਧੱਕਾ ਅਸੀਂ ਤਾਂ ਕਰਦੇ, ਚੱਲਦਾ ਏ ਧੱਕਾ ਅਸੀਂ ਤਾਂ ਕਰਦੇ। ਸਕੂਲ ਜਿਉਣ ਦਾ ਤਰੀਕਾ ਬੱਲੀਏ ਨੀ, ਉਹ ਸਕੂਲ ਕਾਲੀ ਰੇਂਜ ਵਾਲੇ ਛੱਕਾ ਬੱਲੀਏ ਨੀ, ਡੇਢ ਅੱਜ ਦੀ ਚ ਕੋਈ ਨਹੀਂ ਉਹ ਤੋੜ ਜੱਟ ਦਾ ਨੀ, ਉਹ ਕਢਾਉਂਦਾ ਮੁੰਡਾ ਚੀਕਾਂ ਬੱਲੀਏ ਨੀ, ਉਹ ਕਢਾਉਂਦਾ ਮੁੰਡਾ ਚੀਕਾਂ ਬੱਲੀਏ ਨੀ, ਉਹ ਕਢਾਉਂਦਾ ਮੁੰਡਾ ਚੀਕਾਂ ਬੱਲੀਏ ਨੀ। ਉਹ ਭੱਜ ਭੱਜ ਪੈਣੇ ਨਹੀਂ ਉਹ ਨਾ ਕਰਦੇ। ਉਹ ਸਾਡਾ ਚੱਲਦਾ ਏ ਧੱਕਾ ਅਸੀਂ ਤਾਂ ਕਰਦੇ, ਚੱਲਦਾ ਏ ਧੱਕਾ ਅਸੀਂ ਤਾਂ ਕਰਦੇ, ਚੱਲਦਾ ਏ ਧੱਕਾ ਅਸੀਂ ਤਾਂ ਕਰਦੇ, ਚੱਲਦਾ ਏ ਧੱਕਾ ਅਸੀਂ ਤਾਂ ਕਰਦੇ। ਸਕੂਲ ਜਿਉਣ ਦਾ ਤਰੀਕਾ ਬੱਲੀਏ ਨੀ, ਉਹ ਸਕੂਲ ਕਾਲੀ ਰੇਂਜ ਵਾਲੇ ਛੱਕਾ ਬੱਲੀਏ ਨੀ, ਡੇਢ ਅੱਜ ਦੀ ਚ ਕੋਈ ਨਹੀਂ ਉਹ ਤੋੜ ਜੱਟ ਦਾ ਨੀ, ਉਹ ਕਢਾਉਂਦਾ ਮੁੰਡਾ ਚੀਕਾਂ ਬੱਲੀਏ ਨੀ।
ਤੇ ਲਓ ਬਾਈ ਜੀ, ਇੱਧਰੋਂ ਇੱਧਰ ਬਾਜੀ ਚੱਲੀ ਜਾਂਦੀ, ਉਧਰੋਂ ਬਾਈ ਰੋਜੀ ਵੀ ਆ ਗਿਆ। ਉਹ ਫਿਰਦਾ ਰੋਜ਼, ਇੱਧਰੋਂ ਦਿਖਾਵਾਂ ਤੁਹਾਨੂੰ ਖੜਾ ਹੋ ਕੇ, ਬਸ ਇੱਧਰੋਂ ਦਿਖ ਜੂਗਾ। ਆਵੇ ਜ਼ਰੂਰੀ ਹੁਣ ਜਾਣਾ ਉਹ ਨੇੜੇ ਆ। ਬਾਈ ਰੋਜੀ ਵੀ ਆਇਆ ਹੋਇਆ ਤੇ ਆਪਣੀ ਇੱਧਰ ਬਾਜੀ ਚੱਲੀ ਜਾਂਦੀ। ਆਪਣਾ ਕਬੂਤਰ ਹਜੇ ਫਿਰਦਾ, ਹਜੇ ਹੁਣੇ ਹੁਣੇ 8 ਵਜਣ ਵਾਲੇ ਆ। ਬਾਕੀ ਉਹ ਉੱਚੇ ਜੇ ਖੜੇ ਹੋਏ ਆ, ਵੈਸੇ ਤਾਂ ਉਹ ਝੁੰਡ ਜਿਹਾਂ 'ਚ ਫਿਰਦਾ ਆਪਣੇ ਵਾਲਾ। ਲਓ ਬਾਈ ਜੀ, 12 ਵੱਜ ਗਏ ਆ, ਠੀਕ ਆ। ਤੇ ਆਪਣਾ ਕਬੂਤਰ ਪਤਾ ਨਹੀਂ ਕਿੱਧਰ ਉੱਚਾ ਹੋ ਗਿਆ ਤੇ ਪਤਾ ਨਹੀਂ ਗਾਇਬ ਗੂਬ ਹੀ ਹੋ ਗਿਆ, ਦਿਖਦਾ ਹੀ ਨਹੀਂ ਪਿਆ। ਬਾਕੀ ਆ ਕਬੂਤਰ ਨੀਵੇਂ ਉੱਡੀ ਜਾਂਦੇ ਆ, ਦਿਖਾ ਦੇਣਾ ਤੁਹਾਨੂੰ ਮੈਂ। ਓਏ ਪਰਾਂ ਨੂੰ ਜਾਂਦੇ ਪਏ ਆ, ਜਦੋਂ ਐਨੂੰ ਆਉਂਦੇ ਉਦੋਂ ਦਿਖਾਉਣਾ। ਅੱਧੇ ਆ ਜਮਾਂ ਨੀਵੇਂ ਨੀਵੇਂ ਉੱਡੀ ਜਾਂਦੇ ਆ। ਆਪਾਂ ਨੇ ਕਬੂਤਰ ਉੱਚਾ ਉੱਡੀ ਜਾਂਦਾ ਸੀ, ਪਤਾ ਨਹੀਂ ਕਿਹਨੂੰ ਜਾ ਜੂ ਵੜਿਆ ਯਾਰ। ਬਾਕੀ ਆ ਉੱਡੀ ਜਾਂਦੇ ਇੱਧਰ ਆ ਗਏ। ਬਾਕੀ ਇੱਧਰ ਉੱਪਰ ਉਹ ਗੁਰਦੁਆਰੇ ਵਾਲੀ ਸਾਈਡ ਸਾਰੇ ਉੱਧਰ ਫਿਰਦੇ ਪਏ ਅੱਧੇ ਤਾਂ। ਉੱਧਰ ਵੀ ਵੇਖ ਕੇ ਆਏ, ਉੱਧਰ ਵੀ ਹੈ ਨਹੀਂ ਆਪਣੇ ਵਾਲਾ। ਪਤਾ ਨਹੀਂ ਕਿੱਧਰ ਜਾ ਵੜਿਆ, ਕੱਲਾ ਉੱਡੀ ਜਾਂਦਾ ਸੀ, ਹੁਣ ਪਤਾ ਨਹੀਂ ਗਾਇਬ ਹੀ ਹੋ ਗਿਆ ਉੱਚਾ। ਬਾਕੀ ਦਿਖਾਉਣਾ ਜੇ ਤਾਂ ਮੁੜ ਮੁੜ ਆਇਆ, ਚੱਲ ਵੇਖਦਾ ਸੀ ਤਾਂ ਧਿਆਨ ਰੱਖੀ ਫਿਰਦੇ ਉੱਪਰ ਨੂੰ। ਬਈ ਆ ਗਏ ਨੀਵੇਂ ਅੱਧੇ, ਇੱਧਰ ਇੱਧਰ ਉਹ ਹੋ ਜਾਂਦੇ ਆ ਗਏ ਆ। ਭੈਣ ਜੋ ਆਪਣੇ ਵਾਲਾ ਦੀਦਾ ਨਹੀਂ ਪਿਆ, ਕਿੱਧਰ ਜਾ ਜੂ ਵੜਿਆ।
ਉਹ ਬਾਕੀ ਆ ਉੱਡੀ ਜਾਂਦੇ, ਨੀਵੇਂ ਨੀਵੇਂ ਆ ਗਏ ਆ। ਇਹਨੂੰ ਆਉਂਦੇ ਆ ਹੁਣ ਜਦੋਂ ਗੇੜਾ ਜਿਹਾ ਪਾਇਆ ਫਿਰ ਦਿਖਾਉਣਾ ਤੁਹਾਨੂੰ ਮੈਂ। ਆ ਫਿਰਦੇ। ਲਓ ਬਾਈ ਜੀ, ਅੱਧੇ ਕਬੂਤਰ ਆ ਗਏ ਨੀਵੇਂ, ਠੀਕ ਆ। ਅੱਧੇ ਫਿਰਦੇ ਪਏ ਆ, ਕੋਠੇ ਵਾਲੀ ਸਾਈਡ ਆਈ ਜਾਂਦੇ ਆ ਤੇ ਅੱਧੇ ਆ ਫਿਰਦੇ ਪਏ। ਬਾਕੀ ਦੇਖਦੇ ਆਪਣੇ ਵਾਲਾ ਤਾਂ ਬਈ ਹਜੇ ਦੇਖਿਆ ਨਹੀਂ, ਕੀ ਪਤਾ ਹੋ ਹੀ ਜਾਵੇ, ਟਾਈਮ ਵੀ ਨਹੀਂ ਹਜੇ ਲੱਗਿਆ ਆਪਣੇ ਕਬੂਤਰ ਤੇ।
ਦੀਂਦਾ ਤਾਂ ਨਹੀਂ ਕਿਸੇ ਵਾਲਾ ਵੀ।
ਆ ਵੇ ਆ ਗਏ, ਆ ਵੇ ਆ ਫਿਰਦੇ ਅੱਧੇ, ਅੱਧੇ ਆ ਗਿਆ ਝੁੰਡ।
ਆਹ
ਇਹਨਾਂ 'ਚ ਦੇਖ ਦੂ ਲੈ ਆਪਣੇ ਵਾਲਾ, ਕੀ ਪਤਾ ਦੇਖ ਜੇ।
ਉਹ ਮਗਰ ਉੱਚਾ ਖੜਾ ਉਹ।
ਉੱਚਿਆਂ 'ਚ ਹੋਊਗਾ ਮੇਰੇ ਹਿਸਾਬ ਨਾਲ ਯਾਰ ਫਿਰ ਵੀ।
ਉਹ।
ਉਧਰ ਕਬੂਤਰ ਬਹਿ ਗਿਆ ਸੀਗਾ ਤੇ ਉਹ ਪਾਣੀ ਤੇ ਆਊਗਾ ਹੁਣ, ਜ਼ੋਰ ਲੱਗਾ ਕਬੂਤਰ ਦਾ। ਦਿਖਾਉਣਾ ਤੁਹਾਨੂੰ ਮੈਂ, ਆਊਗੀ ਉਤਰੂਗੀ ਹੁਣ। ਵਧੀਆ ਲਾ ਲਿਆਏ ਸੀਗੇ ਇਹਨਾਂ ਕੋਲੇ ਆਉਣਾ। ਬਾਕੀ ਉਹ ਕਬੂਤਰ ਉੱਡੀ ਜਾਂਦੇ ਆ, ਉਹ ਫਿਰਦਾ ਗੁਲਾਬੀ ਕੱਛਾਂ ਇਹਦੀਆਂ। ਇੱਕ ਕਬੂਤਰੀ ਹੋਰ ਆ, ਕਾਲੀ ਚੀਨੀ ਆ ਫਿਰਦੀ। ਇਹ ਦੋਨੇ ਬਹੁਤ ਵਧੀਆ ਉੱਡੀ ਜਾਂਦੇ ਆ ਅੱਜ।
ਉਹ ਆਪਣਾ ਹੀ ਇੱਕ ਜਿਹੜਾ ਉਹ ਫਿਰਦਾ ਨਾ ਉੱਤੇ ਫਿਰਦਾ ਉਹ।
ਨਹੀਂ ਨਹੀਂ, ਆ ਚਾਰ ਹੋ ਗਏ ਹੁਣ, ਆ ਚਾਰੇ ਕਬੂਤਰ ਉੱਡੀ ਜਾਂਦੇ ਬਾਕੀ ਹੋਰ ਕੋਈ ਨਹੀਂ ਦਿਖਦਾ ਪਿਆ।
ਉੱਪਰਲਾ ਆਪਣਾ।
ਦੋ ਆ ਰਹੇ ਤੇ ਇੱਕ ਆ ਰਿਹਾ, ਬਾਕੀ ਹੋਰ ਹਾਂ, ਬਾਕੀ ਦੇਖ ਲੈਨੇ ਟਾਂਗੀਆਂ। ਲਓ ਬਾਈ ਜੀ, ਇੱਕ ਕਬੂਤਰ ਇਹਨਾਂ ਦਾ ਉੱਤੇ ਰਹਿ ਗਿਆ, ਠੀਕ ਆ, ਤੇ ਇੱਕ ਕਬੂਤਰੀ ਆ ਗਈ।
ਲਾਸਟ ਦੋ ਬਚੇ ਸੀ, ਇੱਕ ਉੱਪਰ ਆ।
ਲਾਸਟ ਦੋ ਬਚੇ ਸੀਗੇ, ਠੀਕ ਆ। ਰੋਜਾ ਆ ਕਾਲੀ ਚੀਨੀ ਆ ਆ ਗਈ, ਠੀਕ ਆ, ਆ ਗੁਰਦੁਆਰੇ ਕੋਲੇ। ਤੇ ਇੱਕ ਕਬੂਤਰ ਉਹ ਫਿਰਦਾ ਬਈ ਉੱਚਾ,
ਉਹ ਬਹਿ ਗਈ, ਬਹਿ ਗਈ, ਬਹਿ ਗਈ, ਬਹਿ ਗਈ।
ਆ ਉੱਚਾ ਫਿਰਦਾ,
ਇਹ ਗਈ, ਇਹ ਗਈ, ਇਹ ਲਾ ਗਈ, ਪੈਰ ਲਾ ਗਈ।
ਆ ਆ ਗਈ। ਨਹੀਂ ਨਹੀਂ, ਹਜੇ ਨਹੀਂ ਲਾਉਂਦੀ, ਹਜੇ ਨਹੀਂ ਲਾਉਂਦੀ,
ਟਾਂਗੀ ਖੜੀ ਕਰ
ਨਹੀਂ, ਲੱਗ ਗਈ।
ਢਾਂਗ ਹੀ ਹਜੇ ਕਿਆ।
ਪੈਰਾਂ ਦੀ ਚੰਗੀ ਹੋਈ ਨਾ ਕਬੂਤਰੀ, ਮਰ ਜੂਗੀ, ਪਰ ਪੈਰ ਨਹੀਂ ਖੁੱਲਣੇ।
ਤੇ ਬਾਕੀ ਇੱਕ ਕਬੂਤਰ ਉਹ ਉੱਡੀ ਜਾਂਦਾ ਉੱਚਾ, ਉਹ ਬਹੁਤ ਚੰਗਾ ਫਿਰਦਾ ਪਿਆ।
ਬਾਕੀ ਗਈ। ਰਿਕਾਰਡਿੰਗ ਦੇਖ ਯਾਰ ਤੂੰ, ਗੁਰਦੁਆਰੇ ਤੇ ਜਾਊਗੀ ਕਿ ਨਹੀਂ?
ਇਹ ਬਹਿ ਗਈ। ਨਹੀਂ, ਉਹ ਬਹਿ ਗਈ।
ਉਹ ਡਿੱਗ ਗਈ ਇਹ। ਨਹੀਂ ਨਹੀਂ, ਬਚ ਗਈ, ਬਚ ਗਈ, ਬਚ ਗਈ, ਬਚ ਗਈ,
ਐ ਹੁਣ ਤਾਂ ਸਵਾਦ ਆਉਣਾ। ਇਹ ਉਹ ਦੂਜੇ ਨਾਲ ਉੱਡੀ ਫਿਰਦੀ ਆ।
ਨਹੀਂ, ਬਚ ਗਈ, ਬਚ ਗਈ, ਦੂਜੇ ਨਾਲ ਉੱਡ ਗਈ।
ਆ ਚਾਰਾ ਇੱਥੇ
ਬਾਹਰ ਗਈ। ਇਹ ਤਾਂ ਨਹੀਂ ਹੁਣ ਨਹੀਂ ਕੱਢਦੀ ਕਾਰਡ,
ਨਹੀਂ, ਡਿੱਗ ਪਈ।
ਬਸ ਡਿੱਗ ਜੂਗੀ। ਬਸ ਠੀਕ ਆ, ਜਿੱਤ ਗਏ ਬਾਈ ਤੁਸੀਂ। ਕਿੱਧਰ ਗਏ ਉਹ?
ਗਏ ਬਾਈ ਜਿਹੜੇ ਜਿੱਤੇ
ਬਸ ਠੀਕ ਆ।
ਬਸ। ਨਹੀਂ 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 ਨਹੀਂ, ਹਲੇ ਨਹੀਂ ਲਾਏ ਪੈਰ, ਨਹੀਂ ਲਾਏ ਪੈਰ ਹਲੇ, ਨਹੀਂ ਨਹੀਂ, ਹਲੇ ਨਹੀਂ ਪੈਰ ਲਾਏ
ਨਹੀਂ ਨਹੀਂ, ਹਜੇ ਨਹੀਂ, ਹਜੇ ਹੁਣ ਤਾਂ ਅਗਲਿਆਂ ਦੀ ਸਿਰ ਧੜ ਦੀ ਬਾਜੀ ਚੱਲਣੀ ਆ। ਆ ਰਹਿ ਗਿਆ ਬਾਈ, ਇੱਕ ਕਬੂਤਰ ਰਹਿ ਗਿਆ।
ਆ ਰਹਿ ਗਿਆ ਉੱਤੇ ਆਪ।
ਪੈਰ।
ਇਹ ਆ ਨਾਂ ਕੀ ਸੀ ਆ ਜਿੰਨਾ ਦਾ ਕਬੂਤਰ ਆ?
ਗੁਰਲਾਲ ਭੁੱਲਰ
ਗੁਰਲਾਲ ਭੁੱਲਰ ਕਾ ਰਹਿ ਗਿਆ ਬਾਈ ਕੱਲਾ।
ਗਈ।
ਗਈ।
ਹਾਂ।
ਬਾਕੀ ਆਇਓ ਉਧਰ।
ਆ ਬਈ ਮੇਰੇ ਆ ਲੈ ਬਾਈ, ਬਣਾਓ ਜੀ ਫੋਟੋ।
ਲਓ ਠੀਕ ਹੈ ਬਾਬਾ।
ਆ ਲਓ ਬਾਈ ਜੀ।
ਕਾਕਾ ਦਾਨਾ ਰਮਾਣਾ ਜੀ।
ਕਾਕਾ ਦਾ ਨਰਮਣਾ ਬਾਈ ਜੀ।
ਜਸਵੀਰ ਬਾਦਲ।
ਜਸਵੀਰ ਬਾਦਲ ਆਵੇ ਵੀ।
ਇੱਧਰ ਆਈ ਤੇਰੀ ਫੋਟੋ।
ਵੀਡੀਓ ਬਣੀ ਹੁੰਦੀ ਚਲੋ।
ਜਿਹਦਾ ਨਾਮ ਬੋਲੋ ਉਹ ਆਇਆ ਜੀ ਬਾਈ, ਚੰਗਾ।
ਉਹ ਆਵੇ, ਹਾਂ।
ਜਸਵੀਰ ਬਾਦਲ ਬਾਈ।
ਵੀਰੂ ਮੁਕਤਸਰ।
ਮੁਬਾਰਕਾਂ ਬਹੁਤ ਬਹੁਤ ਬਾਈ।
ਵੀਰੂ ਮੁਕਤਸਰ, ਵੀਰੂ ਕਿਹੜਾ?
ਪੈਸੇ ਗਿਣ ਲਓ ਇੱਥੇ, ਘਰੇ ਜਾ ਕੇ ਨਾ ਗਿਣਿਆ ਜੇ।
ਇੱਧਰ ਫੜਾ ਇਹਨੂੰ ਮੁੰਡੇ ਨੂੰ ਬਿੱਲੇ।